ਜਿਹੜੀ ਬਠਿੰਡਾ ਪੁਲਿਸ ਦੀ ਸਾਂਝ ਦੀ ਟੀਮ ਹੈ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਅਸੀਂ ਕਈ ਵਾਰੀ ਬੁਲਾਇਆ ਹੈ, ਜਦੋਂ ਵੀ ਅਸੀਂ ਸਾਡੇ ਜ਼ਿਲ੍ਹੇ 'ਚ ਜਿਹੜੇ ਮੋਬਾਈਲ ਫੋਨ ਲੋਕਾਂ ਦੇ ਮਿਸਪਲੇਸ ਹੋ ਜਾਂਦੇ ਆ, ਮਿਸ ਹੋ ਜਾਂਦੇ ਆ, ਉਹਦੇ ਲਈ ਅਸੀਂ ਇਸ ਸਾਲ ਤੋਂ ਇੱਕ CEIR portal ਹੈ, ਜਿਹੜਾ ਸਰਕਾਰ ਵੱਲੋਂ, ਗਵਰਨਮੈਂਟ ਆਫ ਇੰਡੀਆ ਵੱਲੋਂ April 2023 ਵਿੱਚ ਇਹ ਸ਼ੁਰੂ ਕੀਤਾ ਗਿਆ ਸੀਗਾ। CEIR ਜਿਹਦੀ ਫੁੱਲ ਫਾਰਮ ਹੈ ਸੈਂਟਰਲ ਇਕਵਿਪਮੈਂਟ ਆਈਡੈਂਟੀਟੀ ਰਜਿਸਟਰ। ਇਹ ਜਿਹੜਾ ਇੱਕ ਸਰਵਿਸ ਹੈ ਗਵਰਨਮੈਂਟ ਆਫ ਇੰਡੀਆ ਦੀ, ਉਹ ਅਸੀਂ ਜ਼ਿਆਦਾ ਇਸ ਸਾਲ ਤੋਂ ਪਪੂਲਰਾਈਜ਼ ਕੀਤੀ ਹੈ ਤੇ ਉਹਦੇ 'ਚ ਅਸੀਂ ਪਬਲਿਕ ਨੂੰ ਦੱਸਦੇ ਰਹਿੰਦੇ ਆ ਕਿ ਜਦੋਂ ਵੀ ਤੁਹਾਡਾ ਕੋਈ ਫੋਨ ਕਿਤੇ ਗਵਾਚ ਜਾਂਦਾ ਹੈ ਤਾਂ ਤੁਸੀਂ ਸਾਡੀ ਲੋਕਲ ਜਿਹੜੇ ਵੀ ਤੁਹਾਡੇ ਏਰੀਆ 'ਚ ਨੇੜੇ ਤੁਹਾਨੂੰ ਸਾਂਝ ਦਾ ਸੈਂਟਰ ਮਿਲਦਾ, ਉੱਥੇ ਜਾ ਕੇ ਤੁਸੀਂ ਰਿਪੋਰਟ ਲਿਖ ਸਕਦੇ ਹੋ ਜਾਂ ਫਿਰ ਤੁਸੀਂ ਜਿਹੜਾ CEIR portal ਹੈ ਉਹਦੇ ਤੇ ਲੌਗਇਨ ਕਰਕੇ ਆਪਣੀ ਇਹ ਕੰਪਲੇਂਟ ਰਜਿਸਟਰ ਕਰਾ ਸਕਦੇ ਹੋ। ਤੇ ਉਸ ਤੋਂ ਬਾਅਦ ਸਾਡੀ ਜਿਹੜੀ ਸਾਂਝ ਦੀ ਟੀਮ ਹੈ ਉਹਨੂੰ ਸਰਚ ਕਰਦੀਆਂ, ਉਹਨਾਂ ਨੂੰ ਆਪਣੇ ਵੇਰੀਅਸ ਟੂਲਸ ਤੋਂ ਲੱਭਦੀਆਂ। ਤੇ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਪਤਾ ਸੀ, ਕਈ ਵਾਰੀ ਬਹੁਤ ਸਾਰੇ ਲੋਕਾਂ ਦੇ ਇੱਦਾਂ ਦੇ ਖੋਏ ਹੋਏ ਜਿਹੜੇ ਫੋਨ ਹੈਗੇ ਉਹ ਲੱਭ ਕੇ ਦਿੱਤੇ ਹੈ। ਇਸੇ ਤਰ੍ਹਾਂ ਹੀ ਹੁਣ ਸਾਡੀ ਬਠਿੰਡਾ ਪੁਲਿਸ ਦੀ ਜਿਹੜੀ ਸਾਂਝ ਦੀ ਟੀਮ ਹੈ, ਉਹਨਾਂ ਨੇ ਰੀਸੈਂਟਲੀ 135 ਇੱਦਾਂ ਦੇ ਗੁੰਮ ਹੋਏ ਮੋਬਾਈਲ ਲੱਭੇ ਹੈ, ਜਿਹੜੇ ਤੁਹਾਡੇ ਸਾਹਮਣੇ ਇੱਥੇ ਪਏ ਹੈ। ਇਹਨਾਂ ਦੀ ਜਿਹੜੀ ਕੁੱਲ ਮਲੀਤੀ ਹੈ ਉਹ ਅਰਾਊਂਡ 17 ਲੱਖ ਤੋਂ ਉੱਪਰ ਹੈ। ਤੇ ਸਭ ਤੋਂ ਵਧੀਆ ਗੱਲ ਜੋ ਮੈਨੂੰ ਇਹ ਲੱਗਦੀ ਹੈ ਦੱਸਣਯੋਗ, ਜਿਹੜੀ ਸਾਡੀ ਸਾਂਝ ਟੀਮ ਹੈ ਉਹਨੇ ਇਸ ਸਾਲ ਜਨਵਰੀ, 1 ਜਨਵਰੀ ਔਨਵਰਡਸ ਹੁਣ ਤੱਕ 488 ਮੋਬਾਈਲਸ ਨੂੰ ਟਰੇਸ ਕੀਤਾ ਹੈ। ਟਰੇਸ ਕਰਕੇ ਲੱਭ ਕੇ ਉਹਨਾਂ ਦੇ ਜਿਹੜੇ ਉਹਦੇ ਮਾਲਕ ਹੈ ਫੋਨਾਂ ਦੇ, ਉਹਨਾਂ ਨੂੰ ਹੈਂਡਓਵਰ ਕੀਤਾ ਹੈ ਔਰ ਇਹਨਾਂ ਫੋਨਾਂ ਦੀ ਕੀਮਤ 66 ਲੱਖ ਦੀ ਵਰਥ ਹੈ। ਔਰ 2023 ਤੋਂ ਲੈ ਕੇ ਹੁਣ ਤੱਕ ਸਾਡੀ ਸਾਂਝ ਟੀਮ ਨੇ ਇਸ ਪੋਰਟਲ ਨੂੰ ਯੂਜ਼ ਕਰਦੇ ਹੋਏ ਟੋਟਲ 830 ਮੋਬਾਈਲਸ ਨੂੰ ਲੱਭ ਕੇ ਉਹਨਾਂ ਦੇ ਰੈਸੀਪੀਐਂਟਸ ਨੂੰ ਹੈਂਡਓਵਰ ਕੀਤਾ। ਸੋ ਮੈਂ ਕੰਗ੍ਰੈਚੁਲੇਟ ਕਰਾਂਗੀ ਸਾਡੇ DCPO SP headquarter Jagdish Bishnoi ਜੀ, ਸਾਡੀ ਇੰਚਾਰਜ CPRC inspector Jaspreet Kaur, ਉਹਨਾਂ ਦੀ ਸਮੁੱਚੀ ਜਿਹੜੀ ਸਾਂਝ ਦੀ ਟੀਮ ਹੈ ਜੋ ਇਸ ਇਨੀਸ਼ੀਏਟਿਵ 'ਚ, ਜਿਹਦੇ ਨਾਲ ਜਿਹੜੀ ਆਮ ਜਨਤਾ ਹੈ ਉਹਨਾਂ ਨੂੰ ਇਫੈਕਟ ਪੈਂਦਾ। ਸਾਨੂੰ ਸਾਰਿਆਂ ਨੂੰ ਪਤਾ ਹੈ ਜਿਹੜੇ ਸਾਡੇ ਫੋਨ ਹੈ ਅੱਜਕੱਲ੍ਹ ਸਾਡੀ ਲਾਈਫ ਲਾਈਨ ਹੀ ਹੁੰਦੇ ਆ। ਜੇ ਸਾਡਾ ਫੋਨ ਮਿਸਪਲੇਸ ਹੋ ਜਾਏ, ਖੋ ਜਾਏ ਤਾਂ ਸਾਡਾ ਰੂਟੀਨ ਆਊਟ ਆਫ ਗੇਅਰ ਹੋ ਜਾਂਦਾ ਹੈ, ਕਿਉਂਕਿ ਅਸੀਂ ਆਪਣੀ ਬਹੁਤ ਸਾਰੀ ਚੀਜ਼ਾਂ ਫੋਨਸ ਤੇ ਹੀ ਰੱਖਦੇ ਹਾਂ। ਸੋ ਆਈ ਕੰਗ੍ਰੈਚੁਲੇਟ them ਔਰ ਜਿਹੜੇ ਇੱਥੇ ਸਾਡੇ ਪਬਲਿਕ ਦੇ ਲੋਕ ਇੱਥੇ ਆਏ ਆਪਣੇ ਫੋਨ ਰਿਸੀਵ ਕਰਨ ਲਈ, ਤੁਹਾਨੂੰ ਸਾਰਿਆਂ ਨੂੰ ਵੀ ਮੈਂ ਮੁਬਾਰਕ ਦੇਵਾਂਗੀ ਕਿ ਤੁਸੀਂ ਇਹ ਪੋਰਟਲ ਨੂੰ ਯੂਜ਼ ਕੀਤਾ। ਹੁਣ ਤੁਸੀਂ ਜ਼ਰੂਰ ਇਹਨੂੰ ਪਪੂਲਰਾਈਜ਼ ਕਰੋ, ਆਪਣੇ ਆਸ ਪੜੋਸ ਨੂੰ ਜ਼ਰੂਰ ਦੱਸੋ, ਕਿਉਂਕਿ ਮੋਸਟਲੀ ਅਸੀਂ ਸੋਚਦੇ ਜੇ ਸਾਡਾ ਫੋਨ ਗਵਾਚ ਗਿਆ ਕਿ ਹੁਣ ਕਿੱਥੋਂ ਲੱਭਣਾ ਹੈ। ਬਟ the very fact ਕਿ ਅਸੀਂ ਤੁਹਾਨੂੰ ਲੱਭ ਕੇ ਹੈਂਡਓਵਰ ਕਰ ਰਹੇ ਹਾਂ, that means ਕਿ ਸਾਡੀ ਟੀਮਾਂ ਵੀ ਮਿਹਨਤ ਕਰਦੀਆਂ ਤੇ ਇਹ ਵਧੀਆ ਪੋਰਟਲ ਗਵਰਨਮੈਂਟ ਨੇ ਬਣਾਇਆ ਤੇ ਅਸੀਂ ਇਹਦਾ ਫੁੱਲ ਯੂਟਿਲਾਈਜੇਸ਼ਨ ਕਰੀਏ। Thank you.
SSP ਸਾਹਿਬ, ਤੁਸੀਂ 40 ਉਹ 88
ਇੱਕ ਮਿੰਟ, ਹਾਂਜੀ।
ਰਿਕਵਰ ਕੀਤੇ।
ਹਾਂਜੀ।
ਇਹਦੇ ਚ ਹਾਈਐਸਟ ਜਿਹੜੀ ਰਿਕਵਰੀ ਹੈ, ਕਿਹੜੇ ਪੁਲਿਸ ਸਟੇਸ਼ਨ ਦੇ ਸਾਂਝ ਕੇਂਦਰ ਨੇ ਕੀਤੀ ਹੈ ਤੇ ਸਭ ਤੋਂ ਜ਼ਿਆਦਾ ਕੰਪਲੇਂਟ ਜਿਹੜੀ ਹੈ, ਇਹ ਕਿਹੜੇ ਕੀਤੀ ਹੈ?
ਇਹਦਾ ਵੀ ਬ੍ਰੇਕਅਪ ਹੈਗਾ ਸਾਡੇ ਕੋਲ। I think Kotwali last time.
ਜਿਹੜੀ ਹੁਣ ਤੱਕ ਹੈ ਮੈਮ, ਇਸ ਟਾਈਮ ਕੈਂਟ ਨੇ ਸਭ ਤੋਂ ਵੱਧ ਰਿਕਵਰੀ ਹੈ।
ਜਿਹੜਾ ਇਸ ਸਾਲ ਦਾ ਹੈ?
ਨਹੀਂ, ਇਸ ਮੰਥ ਦਾ।
ਨਹੀਂ, ਜਿਹੜਾ ਅੱਜ ਅਸੀਂ ਦੇ ਰਹੇ ਹਾਂ ਜੀ 135, ਇਹ 23 ਅਪ੍ਰੈਲ ਤੋਂ ਲੈ ਕੇ 15 ਜੁਲਾਈ ਤੱਕ ਦੀ 135 ਮੋਬਾਈਲਸ ਹੈ। ਜੋ ਮੈਨੂੰ ਮੈਡਮ ਨੇ ਚਾਰਟ ਪੇਸ਼ ਕੀਤਾ ਹੈ, ਇਹਦੇ 'ਚ ਕੈਂਟ ਥਾਣੇ ਦੀ ਸਭ ਤੋਂ ਵੱਧ ਰਿਕਵਰੀ ਹੈ 22 ਫੋਨਸ ਦੀ। ਉਸ ਤੋਂ ਬਾਅਦ ਥਰਮਲ ਤੇ ਸਾਂਝ ਨੇ 19 ਕੀਤੇ ਹੈ, ਕੋਤਵਾਲੀ ਨੇ 17, ਕਨਾਲ ਕਲੋਨੀ ਦੇ 11, ਸਿਵਲ ਲਾਈਨਸ 11, ਉਸ ਤੋਂ ਬਾਅਦ ਸਿਟੀ ਰਾਮਪੁਰਾ ਨੇ 8, ਸਦਰ ਬਠਿੰਡਾ ਨੇ 7, ਕੋਟ ਫੱਤਾ ਨਥਾਣਾ ਨੇ 6 ਮੋਬਾਈਲ, ਮੌੜ ਨੇ 5, ਬਾਲਿਆਂਵਾਲੀ ਨੇ ਵੀ 5, ਫਿਰ ਤਲਵੰਡੀ ਸਾਬੋ, ਦਿਆਲਪੁਰਾ ਥਾਣਾ ਔਰ ਆਨੰਦਗੜ੍ਹ ਦੇ ਜਿਹੜੇ ਸਾਂਝ ਉਹਨਾਂ ਨੇ 4 ਔਰ ਸੰਗਤ, ਰਾਮਾ ਔਰ ਫੂਲ ਨੇ ਦੋ ਦੋ। ਔਰ ਕੁੱਲ ਮਿਲਾ ਕੇ ਅਸੀਂ ਅੱਜ 135 ਰਿਕਵਰ ਕੀਤੇ ਮੋਬਾਈਲ ਵਾਪਸ ਉਹਨਾਂ ਦੇ ਰੈਸੀਪੀਐਂਟਸ ਨੂੰ ਦੇਵਾਂਗੇ। Thank you.
Complaint ਦੀ ਹੋ ਸਕਦੀ ਹੈ ਜੀ ਕੋਈ, ਵੀ ਕਿੰਨੀ ਕੰਪਲੇਂਟਸ ਆਈਆਂ ਨੇ?
ਜੀ, ਇਹ ਕੰਪਲੇਂਟ ਬੇਸਡ ਹੀ ਹੈ। ਜੋ ਜੋ ਪੋਰਟਲ ਤੇ ਆਂਦਾ ਹੈ, ਉਹਦੇ ਹਿਸਾਬ ਤੇ ਅਸੀਂ ਰਿਕਵਰੀ ਕਰਦੇ ਹਾਂ।
ਮੈਡਮ, ਪੋਰਟਲ ਤੇ ਜਾਣ ਦੇ ਲਈ ਜਿਹੜਾ ਓਨਰ ਹੁੰਦਾ ਮੋਬਾਈਲ ਦਾ, ਉਹਦੇ ਕੋਲ ਕੀ ਕੁਝ ਚਾਹੀਦਾ? ਬਿੱਲ ਚਾਹੀਦਾ, ਡੱਬਾ ਜਾਂ ਕੀ, ਕਿਸ ਤਰ੍ਹਾਂ ਦਾ?
I think number ਤਾਂ ਫੋਨ ਦਾ ਚਾਹੀਦਾ ਹੁੰਦਾ। ਤੁਹਾਡੇ ਚੋਂ ਕੋਈ ਰੈਸੀਪੀਐਂਟ ਹੀ ਦੱਸ ਸਕਦਾ ਹੈ ਜਿਹਨੇ ਯੂਜ਼ ਕੀਤਾ ਹੈ। ਕੋਈ ਦੱਸਣਾ ਚਾਹੇਗਾ? ਜਿਹੜੀ ਇੱਥੇ ਪਬਲਿਕ ਬੈਠੀ ਹੋਈ ਹੈ, ਤੁਸੀਂ ਕਿਹੜਾ ਮੀਨਸ ਅਡਾਪਟ ਕੀਤਾ ਹੈ? ਕੋਈ ਦੱਸਣਾ ਚਾਹੇਗਾ ਤੁਹਾਡੇ ਚੋਂ?
ਜਸਪ੍ਰੀਤ ਮੈਮ ਤੇ
ਨਹੀਂ, ਇਹ ਤਾਂ ਪਬਲਿਕ ਤੋਂ ਵੀ ਪਤਾ ਲੱਗੇ ਨਾ how ਦੇ ਯੂਟਿਲਾਈਜ਼ਡ।
ਕੀਮਤ ਕਿੰਨੀ ਹੈ ਇਸ ਸਾਰੇ ਮੋਬਾਈਲਾਂ ਦੀ?
17 ਲੱਖ ਤੋਂ।
ਦੱਸਤਾ ਜੀ। ਹਾਂਜੀ, ਹੋਰ ਕਿਸੇ ਦੀ ਕੁਐਰੀ?
ਪ੍ਰੋਸੈਸ ਕੀ ਹੈ ਮੈਮ?
ਤੁਹਾਡਾ ਕੁਐਸਚਨ ਕਲੀਅਰ ਹੋ ਗਿਆ?
ਹਾਂਜੀ।
ਜਿਹੜੇ ਲੋਕਾਂ ਨੂੰ ਨਹੀਂ ਪਤਾ ਕਿ ਮਤਲਬ ਗੁੰਮ ਹੋ ਜਾਂਦਾ ਕੀ ਕਰਨਾ, ਉਹ ਕਿਸ ਤਰ੍ਹਾਂ ਕਰਦੇ ਆ, ਕਿੱਥੇ ਆਉਣਾ, ਕਿਸ ਤਰ੍ਹਾਂ ਸੰਪਰਕ ਕਰਨਾ, ਉਹ ਆਪਣੇ ਆਪ ਹੀ ਕਰ ਸਕਦੇ ਆ ਕਿ ਸਾਂਝ ਕੇਂਦਰ 'ਤੇ ਪਹੁੰਚ ਕੇ ਕਰਵਾ ਸਕਦੇ?
ਅੱਛਾ, ਹਾਂਜੀ। ਦੇਖੋ ਜੀ, ਜਿਹੜੀ ਸਾਈਟ ਹੈ CEIR ਦੀ, ਉੱਥੇ ਵੀ ਜਾ ਸਕਦੇ ਹੈ, ਨਹੀਂ ਤਾਂ ਸਾਡੇ ਸਾਂਝ ਕੇਂਦਰ 'ਚ ਜਾ ਕੇ ਤੁਸੀਂ ਜਿਵੇਂ ਅਸੀਂ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਕਰਾਉਂਦੇ, ਉੱਦਾਂ ਵੀ ਕਰਾ ਸਕਦੇ ਹੋ। ਸੋ ਦੋਨੋਂ ਤਰੀਕਿਆਂ, ਆਨਲਾਈਨ ਵੀ ਅਵੇਲੇਬਲ ਹੈ ਤੇ ਦੂਜਾ ਵੀ ਅਵੇਲੇਬਲ।